ਬਸ ਸੱਭਿਆਚਾਰ ਜਿਹੜਾ ਸਾਡਾ ਹੈਗਾ, ਅ, ਸਾਡੇ ਪਹਿਰਾਵੇ ਹੈ, ਤਮੀਜ਼ ਹੈ, ਅ, ਅਦਬ ਹੈ, ਸਾਡੇ ਪ- ਪੰਜਾਬੀ ਅ, ਇੱਕ ਪੰਜਾਬ ਦਾ ਗਹਿਣਾ ਹੈ, ਪੰਜਾਬੀਅਤ ਦਾ ਗਹਿਣਾ ਹੈ ਇਹ, ਹੈ ਨਾ, ਜਾਂ ਅਣਖ ਹੈ ਸਾਡੀ, ਹੈ ਨਾ। ਇਹ ਜਿਹੜੀ ਚੀਜ਼ਾਂ ਨੇ, ਇਹ ਐਵੋਲੂਸ਼ਨ ਚੇਂਜ ਹੁੰਦਾ ਰਹੇ, ਪਰ ਇਹ ਚੀਜ਼ਾਂ ਸਾਡੀਆਂ ਪੰਜਾਬ 'ਚ ਰਹਿਣ, ਕਲਚਰ ਸਾਡਾ ਰਹਿਣਾ ਜ਼ਰੂਰੀ ਆ ਬਹੁਤ ਜ਼ਿਆਦਾ। ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਉਹ ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਉਹ ਇੱਕ ਤੇਰੀ ਅੱਖ ਕਾਸ਼ਣੀ ਸੋਹਣੀਏ, ਇੱਕ ਤੇਰੀ ਅੱਖ ਕਾਸ਼ਣੀ ਹੀਰੀਏ। ਵਧੀਆ ਸੀਗਾ, ਹੁਣ ਤੁਸੀਂ ਦੱਸਣਾ ਕਿੱਦਾਂ ਦਾ ਰਿਹਾ?
ਸਾਨੂੰ ਤਾਂ ਵਧੀਆ ਲੱਗਿਆ ਜੋ ਤੁਸੀਂ ਸ਼ੂਟ ਦੇ ਟਾਈਮ ਤੇ ਹੁਣ ਸਕਰੀਨ ਤੇ ਦੇਖਿਆ ਤੇ।
ਹਾਂ, ਉਹ ਪਹਿਲਾਂ ਮੈਂ ਸ਼ੂਟ ਤੇ ਮੈਂ ਗਿਆ ਸੀ ਇੱਕ ਦੋ ਦਿਨ, ਤੇ ਅਹ, ਫਿਰ ਕਿਉਂਕਿ ਮੰਮਾ ਨੇ ਮੈਨੂੰ ਦੱਸਿਆ ਕਿ ਅੱਜ ਅਹ, ਗੁੱਗੂ ਅੰਕਲ ਨੇ ਆਉਣਾ ਹੈ ਸੈੱਟ ਤੇ, ਤਾਂ ਫਿਰ ਮੈਂ ਸਪੈਸ਼ਲੀ ਉਹਨਾਂ ਨੂੰ ਮਿਲਣ ਵੀ ਗਿਆ ਸੀਗਾ ਉਦੋਂ ਹੀ, ਕਿਉਂਕਿ ਜਦੋਂ ਯੋਗਰਾਜ ਜੀ ਜਾਂ ਗੁੱਗੂ ਗਿੱਲ ਸਾਹਿਬ ਜਦੋਂ ਕਿ- ਕਦੇ ਵੀ ਮੰਮਾ ਨਾਲ ਕਦੇ ਕੰਮ ਕਰਦੇ ਨੇ ਜਾਂ ਸੈੱਟ ਤੇ ਹੁੰਦੇ ਨਾ, ਫਿਰ ਉਹ ਮੇਰੇ ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦਾ, ਉਨ- ਉਹਨਾਂ ਹੀ ਮੈਨੂੰ ਬਹੁਤ ਪਿਆਰ ਕਰਦੇ ਨੇ। ਇਸ ਕਰਕੇ ਮੈਂ ਸਪੈਸ਼ਲੀ ਉਹਨਾਂ ਨੂੰ ਇੱਕ ਰਿਗਾਰਡ ਪੇ ਕਰਨ ਲਈ ਚੱਲ ਜਾਂਦਾ ਉਹਨਾਂ। ਸੋ ਮੈਂ ਫਨ ਕਰਦਾ ਸੀ ਉੱਥੇ ਮੈਂ ਉਹਨਾਂ ਨਾਲ ਹੀ, ਤੇ ਬੈਠੇ ਹੁੰਦੇ ਸੀ, ਗੱਲਾਂ ਗੁੱਲਾਂ ਕਰੀ ਜਾਂਦੇ ਗਿੱਪੀ ਬਾਈ, ਐਮੀ ਬਾਈ। ਤੇ ਅ, ਉਦੋਂ ਜਦ ਸ਼ੂਟ ਸ਼ੁਰੂ ਹੁੰਦਾ ਸੀਗਾ ਤੇ ਫਿਰ ਉਦੋਂ ਅ, ਮੈਨੂੰ ਪਤਾ ਮੈਂ ਕਲਾਈਮੈਕਸ ਦਾ ਦੇਖਿਆ ਸੀਗਾ ਕਿ ਕੁਝ ਮੰਮਾ ਦੇ ਕੁਝ ਸ਼ਾਟ ਸੀਗੇ, ਉਹ ਸਾਹਮਣੇ ਮੇਰੇ ਹੋਏ ਨੇ, ਤੇ ਅ, ਇੱਥੇ ਦੇਖਿਆ, ਇੱਥੇ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਸੋ ਆਬਵੀਅਸਲੀ ਫਿਲਮ ਸਾਰੀ ਬਹੁਤ ਵਧੀਆ ਹੈ ਤੇ ਮੀਡੀਆ ਨੂੰ ਵਧੀਆ ਲੱਗੀ ਹੈ, ਤੇ ਆਈ I hope audience ਨੂੰ ਵੀ ਬਹੁਤ ਵਧੀਆ ਲੱਗੂਗੀ ਫਿਰ।
ਸੱਭਿਆਚਾਰ ਨੂੰ ਦਰਸਾ ਰਹੀ ਹੈ ਕਿ ਵਾਕਈ ਇਸ ਸਮੇਂ ਸੱਭਿਆਚਾਰ ਬਚਾਉਣ ਦੀ ਲੋੜ ਹੈ ਪੰਜਾਬ ਵਿੱਚ।
ਨਹੀਂ, ਦੇਖੋ ਟਾਈਮ, ਦੇਖੋ ਐਵੋਲੂਸ਼ਨ ਤਾਂ ਆਉਣਾ ਜ਼ਰੂਰੀ ਹੁੰਦਾ, ਐਵੋਲੂਸ਼ਨ ਆਊਗਾ, ਇਹ ਤੋਂ ਬਾਅਦ ਵੀ ਐਵੋਲੂਸ਼ਨ ਬਹੁਤ ਆਉਣਾ ਹਲੇ। I think ਬਸ ਸੱਭਿਆਚਾਰ ਜਿਹੜਾ ਸਾਡਾ ਹੈਗਾ, ਅ, ਸਾਡੇ ਪਹਿਰਾਵੇ ਹੈ, ਤਮੀਜ਼ ਹੈ, ਅ, ਅਦਬ ਹੈ, ਸਾਡੇ ਪ- ਪੰਜਾਬੀ ਅ, ਇੱਕ ਪੰਜਾਬ ਦਾ ਗਹਿਣਾ ਹੈ, ਪੰਜਾਬੀਅਤ ਦਾ ਗਹਿਣਾ ਹੈ ਇਹ, ਹੈ ਨਾ, ਜਾਂ ਅਣਖ ਹੈ ਸਾਡੀ, ਹੈ ਨਾ। ਇਹ ਜਿਹੜੀ ਚੀਜ਼ਾਂ ਨੇ, ਇਹ ਐਵੋਲੂਸ਼ਨ ਚੇਂਜ ਹੁੰਦਾ ਰਹੇ, ਪਰ ਇਹ ਚੀਜ਼ਾਂ ਸਾਡੀਆਂ ਪੰਜਾਬ 'ਚ ਰਹਿਣ, ਕਲਚਰ ਸਾਡਾ ਰਹਿਣਾ ਜ਼ਰੂਰੀ ਆ ਬਹੁਤ ਜ਼ਿਆਦਾ। ਨਹੀਂ ਤਾਂ ਵੈਸਟ ਕਲਚਰ ਆ ਕੇ ਕਵਰ ਅਪ ਕਰ ਜੂਗਾ, ਫਿਰ ਉਹ ਅ, ਇੰਨਾ ਵੀ ਵਧੀਆ ਨਹੀਂ ਹੁੰਦਾ। ਹਵਾ ਆਉਣੀ ਜ਼ਰੂਰੀ ਹੁੰਦੀ ਆ ਕਿਸੇ ਵੀ ਅ, ਕਿਸੇ ਵੀ ਸ਼ੈਲੀ ਚੋਂ, ਕਿਸੇ ਵੀ ਏਰੀਆ ਚੋਂ ਜਾਂ ਕਿਸੇ ਵੀ ਤਰ੍ਹਾਂ ਦਾ ਜਨਰ ਹੈ, ਉਹ ਸਾਡੇ ਅ, ਪੰਜਾਬ 'ਚ ਇੱਕ ਵਾਰੀ ਆਉਂਦਾ ਜ਼ਰੂਰ ਆ, ਜ਼ਿਆਦਾ ਦੇਰ ਨਹੀਂ ਰਹਿੰਦਾ ਕੁ- ਕਿਉਂਕਿ ਨਵਾਂ ਨਵਾਂ ਕੁਛ ਨਾ ਕੁਛ ਆਈ ਜਾਂਦਾ, ਐਵੋਲੂਸ਼ਨ ਹੋਈ ਜਾਂਦਾ, ਪਰ ਜਿਹੜਾ ਸੱਭਿਆਚਾਰ ਆ ਨਾ, ਉਹ ਉੱਥੇ ਹੀ ਰਹਿਣਾ ਚਾਹੀਦਾ।
ਤੁਹਾਡੇ ਪਾਪਾ ਦੀ ਇੰਡਸਟਰੀ ਨੂੰ, ਸੱਭਿਆਚਾਰ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਲਈ ਕੁਝ?
ਬਸ ਉਹਨਾਂ ਲਈ ਜਿੰਨਾ ਵੀ ਕਹੂੰਗਾ ਓਨਾ ਘੱਟ ਪੈ ਜਾਣਾ, ਕਿਉਂਕਿ ਅ, ਮੈਂ ਤਾਂ ਇਹੀ ਕਹਿਣਾ ਕਿ ਮੈਂ ਬਲੈਸਡ ਹਾਂ ਕਿ ਮੈਂ ਉਹ ਇਸ ਖਾਨਦਾਨ 'ਚ ਪੈਦਾ ਹੋਇਆ, ਕਿ ਮੈਨੂੰ ਇਹ ਸਾਰਾ ਕੁਝ ਦੇਖਣ ਨੂੰ ਮਿਲਿਆ, ਆਬਜ਼ਰਵ ਕਰਨ ਨੂੰ ਮਿਲਿਆ ਕਿ ਵੀ ਅ, ਅ, ਵੀ ਜਿਹੜਾ ਅ, ਸਾਡਾ ਕਲਚਰ ਆ, ਉਹ ਨੇੜਿਓਂ ਮਿਊਜ਼ੀਕਲੀ ਬਹੁਤ ਅ, ਨੇੜਿਓਂ ਦੇਖਣ ਨੂੰ ਮਿਲਿਆ। ਸੋ ਹਾਂ, ਐਕਟਿੰਗ ਵਾਈਜ਼ ਵੀ ਮੰਮਾ ਵੱਲੋਂ, ਪਾਪਾ ਵੱਲੋਂ ਮਿਊਜ਼ੀਕਲੀ। ਸੋ ਇਸ ਕਰਕੇ I think ਮੈਂ ਮੈਂ ਬਹੁਤ ਬਲੈਸਡ ਰਿਹਾ ਇਸ ਮਾਮਲੇ।
ਤੁਹਾਡੇ ਕੀ ਕੀ ਪ੍ਰੋਜੈਕਟਸ ਆ ਰਹੇ ਆਉਣ ਵਾਲੇ ਸਮੇਂ?
ਹੁਣ ਅਹ, ਹੈਗੇ ਕੁਝ ਗਾਣੇ ਨੇ, ਕੁਝ ਗਾਣੇ ਸ਼ੂਟ ਕਰਨ ਵਾਲੇ ਨੇ, ਕੁਝ ਐਲਬਮਸ ਨੇ, ਈਪੀ ਹੈ, ਐਲਬਮ ਹੈ, ਤੇ ਬਸ ਉਹਨਾਂ ਦੇ ਹੁਣ ਚੱਲ ਰਿਹਾ। ਹੁਣ ਹੌਲੀ ਹੌਲੀ ਅਹ, ਮਹੀਨੇ ਮਹੀਨੇ ਤੱਕ ਕੱਢੀ ਜਾਵਾਂਗੇ ਗਾਣੇ, ਫਿਰ ਐਲਬਮ ਈਪੀ ਤੇ ਕੰਮ ਕਰਾਂਗੇ।
ਕੁਝ ਗਾ ਕੇ ਸੁਣਾਓ।
ਹਲੇ ਇੰਨਾ ਸ਼ੋਰ ਹੋ ਰਿਹਾ ਉਹਦੇ ਨਾਲ, ਹਲੇ ਇੰਨੇ ਸ਼ੋਰ, ਆਪਾਂ ਸ਼ਾਂਤੀ 'ਚ ਬੈਠਾਂਗੇ ਨਾ। ਹਮ, ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ, ਉਹ ਦੂਜਾ ਸੁਰਮਾ ਅੱਖਾਂ ਦੇ ਵਿੱਚ ਪਾ ਲਿਆ। ਉਹ ਇੱਕ ਤੇਰੀ ਅੱਖ ਕਾਸ਼ਣੀ ਸੋਹਣੀਏ, ਇੱਕ ਤੇਰੀ ਅੱਖ ਕਾਸ਼ਣੀ ਹੀਰੀਏ, ਇੱਕ ਤੇਰਾ ਹਾਏ ਸਕ ਤੱਕਣਾ ਨੀ ਸੋਹਣੀਏ। ਬਸ ਇਹ ਇੰਨਾ ਸ਼ੋਰ ਹੈ, ਮਾਈਕ 'ਚ ਸ਼ਾਇਦ ਨਾ ਸੁਣਾਈ ਦੇਵੇ, ਪਰ ਸਾਡੇ ਕੰਨਾਂ ਨੂੰ ਬਹੁਤ ਆਲੇ ਦੁਆਲੇ ਸ਼ੋਰ ਆ ਰਿਹਾ।
Thank you ਜੀ। ਅਹ ਤਾਂ ਸਰਦੂਲ ਸਿਕੰਦਰ ਜੀ ਦੇ ਪੁੱਤਰ ਅਹ ਜਿਨ੍ਹਾਂ ਨੇ ਸਾਨੂੰ ਗੀਤ ਵੀ ਗਾ ਕੇ ਸੁਣਾਇਆ ਤੇ ਸੱਭਿਆਚਾਰ ਨੂੰ ਬਚਾਉਣ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ ਜਿਵੇਂ, ਤਾਂ ਇਹ ਫਿਲਮ ਵੀ ਸੱਭਿਆਚਾਰ ਨੂੰ ਦਰਸਾਉਂਦੀ ਹੈ।